ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਚਾਟੀਵਿੰਡ ਆ ਗਿਆ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ, ਗੁਰੂ ਰਾਮਦਾਸ ਦੀ ਨਗਰੀ। ਤੇ ਗੁਰਲਵਟੈਣ ਭਰਾ ਨੂੰ ਮਿਲਾਉਣ ਲੱਗੇ ਤੁਹਾਨੂੰ ਦੋ ਤੋਕੜਾਂ ਗੱਬਣਾ ਚੈੱਕ ਪਾਸ।
ਭਰਾ
ਕਿੰਨੇ ਕਿੰਨੇ ਚਿਰ ਦੀਆਂ ਸੱਜਣੋ ਇਹ ਗੱਬਣਾ ਚੈੱਕ ਪਾਸ ਆ, ਕਿੰਨਾ ਕਿੰਨਾ ਇਹਨਾਂ ਦੇ ਕੋਲੇ ਦੁੱਧ ਆ, ਸਾਰਾ ਲੇਖਾ ਜੋਖਾ ਜਿਹੜਾ ਉਹ ਆਪਾਂ ਗੁਰਲਵਟੈਣ ਭਰਾ ਤੋਂ ਪੁੱਛਾਂਗੇ।
ਹਾਂ,
ਆਹ ਵੇਖੋ, ਬੜੇ ਚੰਗੇ ਕੱਦ ਕਾਠ ਦੀ ਤੇ ਇੱਕ ਰੰਗੀ ਕਾਲੀ ਝੋਟੀ ਆ। ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ, ਸਾਰਾ ਹਿਸਾਬ ਕਿਤਾਬ ਇਹਦਾ, ਤੇ ਨਾਲ ਦੀ ਖੜੀ ਨੀਲੀ ਰਾਵੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ, ਕੁਦਰਤ ਮਿਹਰਬਾਨ। ਗੁਰਲਵਟੈਣ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਭ ਚੜ੍ਹਦੀ ਕਲਾ ਵੀਰ ਜੀ। ਮੈਂ ਨਾ ਗੁਰੂ ਰਾਮਦਾਸ ਦੀ ਬਹੁਤ ਜ਼ਿਆਦਾ ਕਿਰਪਾ ਦੇ ਗੁਰੂ।
ਸ਼ੁਕਰ ਆ ਗੁਰੂ ਰਾਮਦਾਸ ਇਦਾਂ ਹੀ ਕਿਰਪਾ ਰੱਖੇ, ਆਪਣੀ ਮਿਹਰ ਰੱਖੇ ਹਨਾ, ਤੰਦਰੁਸਤੀ ਬਖਸ਼ੇ।
ਹਾਂ ਹਾਂਜੀ, ਹਾਂ ਮੈਂ ਨਾ ਵੀ ਉਹਦਾ ਹੀ ਹੱਥ ਸਿਰ ਤੇ ਆ ਜੀ, ਤੁਰੇ ਫਿਰਦੇ ਆ। ਹਾਂ
ਹਾਂ, ਸ਼ੁਕਰ ਆ ਰੱਬ ਦਾ, ਧੰਨਵਾਦ ਆ।
ਹਾਂਜੀ,
ਤੇ ਬਾਕੀ ਮੀਂਹ ਮੂੰਹ ਪਈ ਜਾਂਦੇ ਹਨਾ, ਮਾਲਕ ਦੀ ਕਿਰਪਾ।
ਮੈਂ ਨਾ ਖਵਾਜਾ ਪੂਰਾ ਮਿਹਰਬਾਨ ਆ ਤੇ ਹਾਂ ਡੇਲੀ ਆ ਜਾਂਦਾ ਰੋਜ਼ ਹੀ।
ਹਾਂ, ਮਿਹਰਬਾਨ। ਡੇਲੀ ਡੇਲੀ।
ਹਾਂ ਬਿਨ ਆ ਗਈ।
ਆਪਣਾ ਐਡਰੈਸ?
ਐਡਰੈਸ ਜੀ ਆਪਣਾ ਪਿੰਡ ਚਾਟੀਵਿੰਡ ਆ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਓਕੇ,
ਤੇ ਪਿੰਡ ਆਪਾਂ ਚਾਟੀਵਿੰਡ ਨਹੀਂ ਜਾਣਾ, ਆਪਾਂ ਚਾਟੀਵਿੰਡ ਫਾਟਕ ਤੇ ਵੀ ਜੀ ਆਪਾਂ ਰਹਿ ਜਾਂਦੇ।
ਫਾਟਕ ਤੇ ਹੀ ਰਹਿਣਾ, ਗਾਂਹ ਨਾ ਲੰਘ ਜੇ ਕੋਈ।
ਹਾਂਜੀ ਫਾਟਕ ਤੇ। ਹਾਂ ਪਿੰਡ ਆਪਣਾ ਕਿਲੋਮੀਟਰ ਪੈ ਜਾਂਦਾ ਵਾ। ਤੇ ਨੰਬਰ 6239404709, 6239404709।
ਆਪਣਾ ਨੰਬਰ ਇੱਕ ਵਾਰੀ ਹੋਰ ਰਿਪੀਟ ਕਰੀ। ਦੋਨੇ ਤੋਕੜਾਂ ਗੱਬਣਾ ਚੈੱਕ ਪਾਸ ਤੇ ਪੂਰੀ ਚੰਗੀ ਕਰਤੂਤ ਵਾਲੀਆਂ।
ਦੋਵੇਂ ਤੋਕੜਾਂ ਗੱਬਣਾ ਚੈੱਕ ਪਾਸ ਵੀ ਦੋਵੇਂ ਵੀ ਜੀ। ਉਹ ਨੀਲੀ ਦੀ ਫੁੱਲ ਕਰਤੂਤ ਵਾਲੀ ਆ, ਇਹ ਮੋਹਰਾ ਦੀ ਫੁੱਲ।
ਇਹ ਮੋਹਰਾ ਦੀ।
ਹਾਂ
ਇਹ ਕਿੰਨੇ ਚਿਰ ਦੀ ਝੋਟੀ ਗੱਭਣ ਤੇ ਕਿੰਨਾ ਕੁ ਦੁੱਧ ਆ?
ਇਹ ਵੀ ਜੀ 4 ਮਹੀਨੇ ਦੀ ਗੱਭਣ ਆ,
4 ਮਹੀਨਿਆਂ ਦੀ ਗੱਭਣ,
3 ਕੰਪਲੀਟ ਕਰ ਗਈ, ਚੌਥਾ ਜਾਣ ਦਿਆ ਇਹਨੂੰ।
3 ਕੰਪਲੀਟ ਕਰ ਗਈ ਤੇ ਚੌਥਾ ਮਹੀਨਾ ਜਾਂਦਾ ਪਿਆ।
ਹਾਂਜੀ
ਆਪਣੀ ਚੈੱਕ ਪਾਸ ਅਗਲਾ ਕਰਾ ਕੇ ਲੈ ਜੇ।
ਆਪਦੀ ਤਸੱਲੀ ਕਰਾਵੇ ਜੀ ਸਦਕ।
ਦੁੱਧ ਹੁਣ ਕਿੰਨਾ ਭਾਂਡੇ ਚ ਆਉਂਦਾ?
ਦੁੱਧ ਵੀ ਜੀ ਜਿਹੜਾ ਉਦਾਂ ਦੇ ਵਿਖਾਵਾ ਦੇ 9-10 ਕਿਲੋ ਦਾ ਵਾ, ਜਿਹੜਾ ਲੀਟਰ ਵਾਲਾ ਦੁੱਧ ਦੇ ਥੱਲੇ 8 ਕਿਲੋ ਦੁੱਧ ਹੋਊਗਾ।
8 ਲੀਟਰ ਦੁੱਧ ਮਿਲ ਲੇ ਜਿਹੜਾ ਮਰਜ਼ੀ ਸੱਜਣਾ ਜੇ।
ਹਾਂ ਹਾਂਜੀ
ਵਖਾਲਾ 9 ਦਾ ਵੀ ਕਰ ਦੂ, 10 ਦਾ ਵੀ ਕਰ ਦੂ।
ਹਾਂ ਮਿਲਦੀ ਵੀ ਜੀ ਪਹਾੜੇ ਦੇ ਦੋਵੇਂ ਟਾਈਮ ਇਹ।
ਚੋਂ ਮਿਲਦੀ ਆਪਣੇ ਘਰੇ ਪਹਾੜੇ ਤੇ ਮਿਲਦੀ ਦੋਨੇ ਡੰਗ।
ਇੱਥੇ ਦੋਵੇਂ ਟਾਈਮ ਪਹਾੜੇ ਦੇ ਚਵਾਵਾਂਗੇ, ਇੱਕ ਦੋ ਦਿਨ ਟੀਕਾ ਲੈ ਸਕਦੀ ਆ।
ਓਪਰੇ ਥਾਂ ਹੋ ਸਕਦਾ ਇੱਕ ਅੱਧਾ ਦਿਨ ਕਰ ਜੇ। ਹਾਂ, ਓਪਰੇ ਥਾਂ ਜਾ ਕੇ ਮਾੜਾ ਮੋਟ ਕਰ ਸਕਦੀ ਆ।
ਹਾਂ ਹਾਂਜੀ ਹਾਂਜੀ ਇੱਥੋਂ ਪਹਾੜੇ ਦੇ ਚਵਾ ਕੇ ਦੇਵਾਂਗੇ।
ਆਪਣੇ ਕੋਲੇ ਇੱਥੇ ਮੰਨ ਲਾ ਵੀ ਪਹਾੜੇ ਤੇ ਚਵਾ ਕੇ ਦੇਵਾਂਗੇ। ਕਰਾਈਏ ਤੋਰ ਚੈੱਕ ਦੀ ਕਰਮ ਵਾਲੀ ਦੀ ਥੋੜੀ ਜੀ।
ਜ਼ਰੂਰ ਜ਼ਰੂਰ ਵੀਰ ਜੀ।
ਵੇਖਿਓ ਹਾਂ ਸੱਜਣੋ, ਕੱਦ ਕਾਠ ਗੁਰਲਵਟੈਨ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ।
ਬਾਕੀ ਵੱਡੇ ਢਾਂਚੇ ਦੀ ਆ, ਇਹ ਕੋਈ ਨਿੱਕੀ ਨਹੀਂ।
ਪਿੱਠ ਪੁੜੇ ਚੱਕਵੇਂ ਦੀ। ਆਉਣੇ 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 ਆਉਣੇ, ਤੈਨੂੰ ਛੱਡ ਕੇ ਨਹੀਂ ਜਾਂਦੇ। ਵੇਖੋ ਕਿਆ ਬਾਤ ਆ, ਇੱਕ ਰੰਗ ਕਾਲੀ ਝੋਟੀ ਆ ਸੱਜਣੋ, ਜੈਡ ਬਲੈਕ। ਵੇਲ ਬਹੁਤ ਆ, ਕੱਦ ਬਹੁਤ ਸੋਹਣਾ, ਚੰਗੀ ਸੰਭਾਈ ਕਰਿਓ ਤੇ ਚੰਗੇ ਰੁਪਈਏ ਗਾਂਹ ਨੂੰ ਮੰਨ ਲਓ ਵੀ ਵਟਾਊਗੀ ਕੋਈ ਦੋ ਛਿੱਲੜ, ਜੇ ਆਪਾਂ ਨੂੰ ਭਰਾ ਨੇ ਜਾਇਜ਼ ਦਿੱਤੀ। ਵੇਖਿਓ ਤੇ ਬਾਕੀ ਚੋਣ ਚਾਨ ਦੀ ਓਕੇ ਰਿਪੋਰਟ ਥਣਾ ਥੁਣਾ ਲਓ
ਮੈਂ ਨਾ ਵੀ ਜੀ ਐ ਸੋਨੇ ਵਰਗੀ ਆ।
ਓਕੇ, ਕੋਈ ਵਲ ਫੇਰ ਨਹੀਂ।
ਹਾਂ, ਕੋਈ ਵਾਲ ਫੇਰ ਨਹੀਂ,
ਬਾਕੀ ਜੇ ਕੋਈ ਵਲ ਫੇਰ ਹੋਵੇ ਤਾਂ ਤੂੰ ਦੱਸ ਦੇਣਾ, ਇਹ ਵੱਡੀ ਗੱਲ ਆ ਤੇਰੀ,
ਕੋਈ ਥਾਨ ਵੱਧ ਘੱਟ ਹੋਵੇ, ਕੋਈ ਭੂਰ ਛੱਟਾ ਹੋਵੇ, ਉਹ ਗਰੰਟੀ ਆ।
ਉਹ ਗਰੰਟੀ।
ਆ ਜਿਹੜਾ ਇਧਰਲਾ ਥਾਣ ਆ ਨਾ, ਉਹ ਮਾੜਾ ਜਿਹਾ ਮੋਟਾ ਰੱਖਦੀ ਨਾ, ਉਹ ਪੀਲੇ ਸੂਏ ਕਿਤੇ ਜਵਾਕ ਨੇ ਮਾੜੀ ਜਿਹੀ ਦੰਦੀ ਵੱਢੀ ਉਹਦੇ, ਤੇ ਉਹਦਾ ਕਰਕੇ ਆ।
ਹਾਂ ਹਾਂ, ਅੱਛਾ,
ਉਦਾਂ ਕੋਈ ਥਾਨ ਵੱਧ ਘੱਟ ਨਹੀਂ ਆ, ਵਾਲ ਫਿਰ ਕੋਈ ਨਹੀਂ, ਕੋਈ ਚਵਾਈ ਐ ਸੋਨੇ ਵਰਗੀ ਆ, ਪੋਲੀ ਰੂੰ ਵਰਗੀ ਆ,
ਵਲ ਫੇਰ ਕੋਈ ਨਹੀਂ, ਪੋਲੀ ਰੂ ਵਰਗੀ। ਦੇ ਕਿੰਨੇ ਦੀ ਦੇਈਏ ਹੁਣ, ਸਾਰੀਆਂ ਗੱਲਾਂ ਛੱਡ ਦਈਏ।
ਕੋਈ ਥਾਨ ਵੱਧ ਘੱਟ ਨਹੀਂ। ਦੇ ਨੂੰ ਵੀ ਜੀ ਮੁੱਲ ਜਿਹਦਾ ਇਹ ਝੋਟੀ ਇਹੋ ਜੀ ਤੇ ਭਾਵੇਂ ਲੱਖ ਸਵਾ ਲੱਖ ਲੋਕ ਮੰਗੀ ਜਾਂਦੇ ਆ ਸੱਜਣਾ ਦਾ, ਉਸ ਹਿਸਾਬ ਨਾਲ ਵੇਖੀਏ ਤੇ ਵੀ ਲੱਖ ਦੇ ਵੀ ਹੈਗੀ ਆ ਇਸ ਟਾਈਮ ਤੇ।
ਲੈ
ਸੱਜਣਾ ਜਿੰਨਾ ਦੁੱਧ ਆ, 8 ਕਿਲੋ ਦੁੱਧ ਆ ਥੱਲੇ, ਤੇ 4 ਮਹੀਨੇ ਗੱਭਣ ਆ।
ਹਾਂ ਦੇ, ਤੂੰ ਤਾਂ ਉਹ ਸੱਪ ਕੱਢਣਾ ਹੁੰਦਾ ਜਿਹੜਾ ਕਿਸੇ ਨੇ ਕੱਢਿਆ ਨਾ ਹੋਵੇ।
ਮੁੱਲ ਵੀ ਜੀ ਇਹਦਾ 85,000 ਰੁਪਈਆ,
ਮਾਨ ਤਾਨ ਕਿੰਨਾ
2000 ਛੱਡ ਦਾਂਗੇ। ਬਾਕੀ ਆਏ ਗਏ ਦਾ ਮਾਨ ਤਾਨ ਕਰਾਂਗੇ ਘਰੇ ਆਏ ਦਾ ਵੀ, ਇਹ ਨਹੀਂ।
ਤੇਰਾ? 83,000 ਰੁਪਈਆ।
ਹਾਂ,
ਬਾਕੀ ਝੋਟੀ ਝੋਟੀ ਆ
ਝੋਟੀ ਜੀ ਨਹੀਂ ਵੀ ਜੀ ਕੋਈ ਵੀ ਸ਼ੱਕ ਹੈਗਾ ਜੀ, ਐ ਇੱਕ ਰੰਗ ਕਾਲੀ ਆ, ਕੋਈ ਪੂਛ ਤੇ ਵਾਲ ਵੀ ਨਹੀਂ ਚਿੱਟਾ ਹੈਗਾ।
ਹਨਾ। ਹਾਂ, ਜਿਹੜਾ ਬੰਦਾ ਸਾਂਭ ਲੂ ਚੰਗੇ ਰੁਪਈਏ ਲਾ ਲੂ,
ਹਾਂ, ਤੇ 4 ਰੁਪਈਏ ਲਾਊਗੀ।
ਪੂਰੀ ਚੰਗੀ ਆ।
ਹਾਂ,
ਤੇ ਇਹਦਾ ਤੂੰ ਬਹੁਤ ਸਿਫਤ ਕਰਦਾ, ਇਹ ਕੀ ਗੁਣਾਂ ਦੀ ਗੁਥਲੀ ਜੀ ਆ।
ਇਹ ਵੀ ਜੀ ਤੁਸੀਂ ਲਾ ਲਓ ਵੀ ਇਹ ਐਡੀ ਲੋਲੀ ਪੋਲੀ ਜੀ ਹੈ ਨਾ, ਜੀ ਦੇ ਰੱਖ ਕਰਦਾ ਵੀ ਘਰੇ ਰੱਖ ਛੱਡੀਏ।
ਹਾਂ ਠੀਕ ਆ,
ਹਾਂ, ਬਾਹਲੀ ਚੰਗੀ ਮੈਂ ਵੀ ਜੀ, ਐਡੀ ਕਰਤੂਤ ਵਾਲੀ ਮੈਂ।
ਇਹਦਾ ਕੀ ਹਿਸਾਬ ਆ?
ਇਹਦੇ ਥੱਲੇ ਜੇ ਹੁਣ ਆਖੀ ਨਾ ਦੁੱਧ 12 ਕਿਲੋ ਚਵਾ ਦੂਗੀ ਤੇ 12 ਵੀ ਚਵਾ ਦੂਗੀ ਇਹ, ਐਡੀ ਕਰਤੂਤ ਵਾਲੀ ਆ।
ਕਿਆ ਬਾਤ। ਗੱਭਣੇ ਕਿੰਨੇ ਚਿਰ ਦੀ ਆ?
ਇਹ 6 ਮਹੀਨੇ ਦੇ ਗੱਭਣੇ ਵੀਰ ਜੀ।
ਲੈ 5 ਕੰਪਲੀਟ ਕਰ ਗਈ, 6ਵਾਂ ਚੱਲੀ ਜਾਂਦਾ।
ਹਾਂ, ਛੇਵਾਂ ਜਾਣ ਦਿਆ ਇਹਨੂੰ।
ਤੇ ਹੁਣ ਦੁੱਧ 10 ਕਿਲੋ,
ਦੁੱਧ 10 ਕਿਲੋ ਆ, ਆਪਾਂ 9 ਕਿਲੋ ਦੀ ਗਾਰੰਟੀ ਲਵਾਂਗੇ।
9 ਕਿਲੋ ਦੀ ਗਾਰੰਟੀ। ਅੱਜ ਵੀ ਸੱਜਰਾ ਮਈਆਂ ਜਿੰਨਾ ਦੁੱਧ ਆ ਤੇ ਅੱਧ ਚੋਂ ਲੰਘ ਗਈ।
ਹਾਂ, ਤੇ ਇਹ ਵੀ ਜੀ ਨਾ ਆਪਣੇ ਕੋਲ ਆਈ ਪਰਸੋਂ, ਤੇ ਅਜੇ ਲੈਣ ਦੀ ਇੱਕ ਟਾਈਮ ਠੀਕ ਆ ਤੇ ਇੱਕ ਟਾਈਮ ਮਿਲ ਪੈਂਦੀ ਪਹਾੜੇ ਤੇ, ਨਵੇਂ ਥਾਂ ਦਾ ਕਰਕੇ ਕਰਦੀ ਆ।
ਠੀਕ ਆ, ਓਕੇ,
ਹਾਂ, ਤੇ ਦੁੱਧ ਇਸ ਲਈ ਜਿਹੜਾ ਪੱਕਾ ਲੀਟਰ ਵਾਲਾ 9 ਕਿਲੋ ਚਵਾ ਕੇ ਦੇਵਾਂਗੇ ਘਰੋਂ, ਮਿਣ ਕੇ ਲੈ ਜੀ।
ਮਿਣ ਕੇ ਲੈ ਜੇ, ਆਪਣੀ ਚੈੱਕ ਪਾਸ ਅਗਲਾ ਕਰਾ ਕੇ ਲੈ ਜੇ।
ਹਾਂ, ਜੇ ਕਿਸੇ ਨੇ ਉਦਾਂ ਗਰੰਟੀ ਤੇ ਮੰਗਾਉਣੀ ਆ ਤੇ 8 ਕਿਲੋ ਦੀ ਗਰੰਟੀ ਤੇ ਲੈ ਜਿਓ, ਤੇ ਜੇ ਇੱਥੋਂ ਆਊਗਾ ਕੋਈ ਇੱਥੇ 9 ਕਿਲੋ ਚਵਾ ਦਾਂਗੇ ਆਪਾਂ।
ਲਓ ਵੀ ਸੱਜਣ, ਓਕੇ। 9 ਤੇ ਗੱਭਣ ਹੋ ਗਈ ਇਹ, 5 ਕੰਪਲੀਟ ਕਰ ਗਈ, 6ਵਾਂ ਚੱਲੀ ਜਾਂਦਾ।
ਇਹ 6 ਮਹੀਨਿਆਂ ਦੀ, ਛੇਵਾਂ ਚੱਲਣ ਦਿਆ ਇਹਨੂੰ।
ਲੈ ਕੱਢ ਖਾਂ ਬਾਹਰ, ਇਹਦੀ ਵੀ ਕਰਾ ਤੋਰ ਚੈੱਕ। ਵੇਖਿਓ ਸੱਜਣੋ, ਹਾਈਟ ਬਾਹਲੀ ਵੱਡੀ ਨਹੀਂ ਤੇ ਪਰ ਗੁਣਾਂ ਦੀ ਗੁਥਲੀ
ਹਾਂ, ਥੱਲੇ ਲੇਵਾ ਵਿਖਾਓ ਵੀ ਜੀ, ਜੇ ਸੱਜਣਾ ਜਿੰਨਾ ਆਇਆ ਇਹਦੇ ਥੱਲੇ।
ਹੈਗਾ, ਕੋਈ ਸ਼ੱਕ ਨਹੀਂ।
ਹਾਂ,
ਵੇਖੋ ਕਿਆ ਬਾਤ ਆ, ਤੇ ਸੂਆ ਸਾਵਾ ਆਪੇ ਹੀ ਲਾ ਲੇ ਅਗਲਾ, ਘੁਮਾ ਲਾ ਉਹ ਆਪਣੀ ਮੈਂ ਨਾ ਖੁੱਲ ਜੇ।
ਸੂਆ ਵੀ ਜੀ ਘਰ ਵਾਲਿਆਂ ਦੇ ਤੀਜਾ ਵਾ, ਮੈਂ ਨਾ ਚੌਥਾ ਹੋਊਗੀ।
ਅੱਜ ਸੂਆ ਆਪੇ ਲਾ ਲੇ, ਮੈਂ ਪਹਿਲਾਂ ਹੀ ਕਹਿਤਾ ਵੀ ਜਿਹੜਾ ਤੁਹਾਨੂੰ ਫਿੱਟ ਲੱਗ ਜੇ,
ਹਾਂ ਹਾਂ, ਇਹ ਨਹੀਂ ਵੀ ਖੋਲਾ ਵਾ, ਖੋਲਾ ਨਹੀਂ ਆ।
ਹਾਂ ਜਿਹੜਾ ਉਹਨਾਂ ਨੂੰ ਸੂਆ ਫਿੱਟ ਲੱਗ ਜੇ ਉਹੀ ਲਾ ਲੇ।
ਹਾਂ, ਉਹ ਲਾ ਲੇ।
ਤੇ ਬਾਕੀ ਯਾਰ ਦੁੱਧ ਨੂੰ ਬੜੀ ਖਰੀ ਮੈਂ ਹਨਾ, ਸੱਜਰ ਮੈਂ ਦੁੱਧ ਬਹੁਤ ਦੇਊਗੀ।
ਮੈਂ ਨਾ ਵੀਰ ਜੀ, ਮੈਨੂੰ ਨਾ ਜਦੋਂ ਆਪਾਂ ਲਈ ਤੇ ਮੈਨੂੰ ਉਹ ਦੁੱਧ ਇੰਨਾ ਦੱਸਿਆ ਤੇ ਮੈਂ ਹਾਂ ਵੀ ਝੂਠ ਮਾਰਦੇ ਆ, ਇਹਨਾਂ ਟਾਈਮ ਟੂਮ ਲਾਇਆ ਹੋਣਾ ਮੈਂ ਇਹਨੂੰ।
ਹਾਂ ਹਾਂ
ਮੈਂ ਸ਼ਾਮੀ ਚੋ ਆਇਆ ਤੇ ਚੋ ਆਇਆ ਤੇ ਮੈਂ ਜਾ ਕੇ ਤੇ ਮੈਂ ਕਿਹਾ ਵੀ ਵੀਰ ਆ ਸਾਈ ਪੱਕੀ ਕਰ ਲਓ, ਤੇ ਮੈਂ ਕਿਹਾ ਵੀ ਸਵੇਰੇ ਮੈਂ ਮੇਰੀ ਚੋਏ ਨਾ, ਮੈਂ ਸਵੇਰੇ ਫੇਰ ਆਊਂ।
ਓਕੇ, ਹਾਂ ਦੁਬਾਰਾ ਫੇਰ ਚੋਂ। ਹਾਂ
ਹੈਂ, ਜਦੋਂ ਵੀਰ ਜੀ ਮੈਂ ਸਵੇਰੇ ਜਾ ਕੇ ਫੇਰ ਮੈਂ ਚੋਈ ਨਾ, ਮੈਂ ਨੇ ਫੇਰ ਬਾਲਟੀ ਦੁੱਧ ਹੀ ਉਦਾਂ ਹੀ ਨਾਂਤੀ।
ਤੇ ਇਹਨੇ ਦੁੱਧ ਕੱਢਿਆ, ਤੂੰ ਕਹਿ ਵੀ ਟੈਂਪੂ ਸੱਦ ਤੇ ਚੜਾ ਲਾ,
ਹੈਂ, ਤੇ ਮੈਂ ਫਿਰ ਮਿੰਟ ਇੱਕ ਲਾਇਆ, ਮੈਂ ਕਿਹਾ ਵੀਰ ਪੈਸੇ ਪਵਾਓ ਖਾਤੇ 'ਚ ਤੇ ਮੈਂ ਦੇ ਦਿਓ ਮੈਨੂੰ।
ਮੈਂ ਦੇ ਦੇ।
ਹਾਂ,
ਇਹ ਹੁਣ ਆਪਾਂ ਕਿੰਨੇ ਦੀ ਦੇਣੀ ਆ?
ਇਹਦਾ ਵੀ ਜੀ ਮੁੱਲ ਭਾਵੇਂ 80 ਕਰੀ ਜਾਈਏ, ਇਹ 75 'ਚ ਛੋਟ ਛੱਪਾ ਕਰ ਦਾਂਗੇ।
ਹਾਂ 75 ਚੋਂ ਛੋਟ ਛੱਪਾ ਕਰ ਦਿਆਂਗੇ,
ਪਰ ਮੈਂ 10 ਕਿਲੋ ਵਾਲੀ ਮੈਂ ਜਿੱਥੇ ਮਰਜ਼ੀ ਫਿਰਦੇ ਰਹੀਏ, ਹੈਂ, ਅੱਧ ਨੰਗੀ ਜੇ ਨਹੀਂ ਮਿਲਣੀ, ਜਿੱਥੇ ਮਰਜ਼ੀ ਵੀਰ ਜੀ ਫਿਰਦੇ ਰਹੀਏ।
ਨਾਲੇ ਅੱਧ ਨੰਗੀ ਨਹੀਂ ਮਿਲਣੀ, ਜਿੰਨੇ ਮਰਜ਼ੀ ਰੁਪਈਏ ਜੇਬ 'ਚ ਪਾ ਕੇ ਤੁਰਿਆ ਫਿਰ।
ਮੈਂ ਨਾ ਵੀਰ ਜੀ, ਮੈਂ ਕੱਲ ਮਈਆਂ ਇੱਥੇ ਡੇਅਰੀ ਦਿੱਤੀਆਂ 10 ਮਈਆਂ ਵੀਰ ਨੂੰ, ਤੇ ਮੈਂ 2-3 ਦਿਨ ਫਿਰਦਾ ਰਿਹਾ ਮਾਲ ਨੂੰ, ਹੈਂ, ਤੇ ਬਾਹਰ ਜਿੰਨਾ ਜਿੰਨਾ ਮੁੱਲ ਆ ਨਾ ਮਾਲ, ਤੇ ਕੋਈ ਕਹਿਣ ਵਾਲੀ ਗੱਲ ਨਹੀਂ ਆ।
ਹਾਂ ਵਾਕਿਆ ਹੀ ਐਵੇਂ ਹੀ ਗੱਲ, ਐਵੇਂ ਹੀ ਗੱਲ, ਐਵੇਂ ਹੀ ਗੱਲ,
ਹਾਂ, ਜੇ ਇੰਨੇ ਦੁੱਧ ਵਾਲੀ ਇੰਨੇ ਚਿਰ ਦੀ ਗੱਭਣ ਮੈਂ ਲੱਭ ਜੇ, ਹੈਂ, ਤਾਂ ਵੀ ਹਾਂ ਦੇਣ ਦਾ ਰਿਹਾ।
ਆਪਾਂ ਦੇਣਦਾਰੀ ਆ ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ।
ਹਾਂ,
ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਭਰਾ ਦੇ ਕੋਲੇ, ਗੁਰਲਵਟੈਨ ਦੇ ਕੋਲੇ, ਚਾਟੀਵਿੰਡ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਆ ਗਿਆ, ਮਾਲਕਾਂ ਦੀ ਧਰਤੀ ਕਰਮ ਵਾਲਿਆਂ ਦੀ। ਤੇ ਉਹ
ਬਾਕੀ ਵੀ ਜੀ ਇੱਕ ਨਾ ਆਪਾਂ ਵੀਰਾਂ ਨੂੰ, ਵੀਰ ਭਰਾ ਨੂੰ ਕਰਨਾ ਵਾ ਵੀ ਜਿਹੜਾ ਵੀਰ ਭਰਾ ਨੇ ਪਹਿਲੋਂ ਮਾੜਾ ਜਿਹੀ ਲੋਕੇਸ਼ਨ ਕੱਢ ਲਿਆ ਕਰੇ ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੀ ਲੋਕੇਸ਼ਨ ਕੱਢ ਕੇ ਪੈਸੇ ਬਣਾਉਣੇ ਹੁੰਦੇ ਆ 14 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਕੱਢ ਕੇ ਨਾ, ਜਿਵੇਂ ਇੱਕ ਸਾਈਡ ਪੈ ਗਈ ਆ, ਡਬਲ ਕਰਕੇ ਤੇ ਉਹਨੂੰ 14 ਨਾਲ ਗੁਣਾ ਕਰਕੇ ਵੇਖ ਲਿਆ ਕਰੋ ਵੀ ਇੰਨਾ ਕਿਰਾਇਆ ਪੈ ਜਾਣਾ ਸਾਨੂੰ।
ਹਾਂ
ਹਾਂ, ਫਿਰ ਫੋਨ ਲਾ ਲਿਆ ਕਰੇ, ਫਿਰ ਬਾਅਦ ਚੋਂ ਉਹਦਾ ਨਾ ਫਿਰ ਵਿੱਚ ਫੋਨ ਆਈ ਜਾਂਦੇ ਨੇ, ਉਹ ਕਈ ਵੀ ਦੂਜੇ ਬਾਰੇ ਖਰਾਬ ਹੁੰਦੇ ਆ।
ਅਗਲਾ ਕਹਿੰਦਾ ਮੈਂ ਕਿਰਾਏ ਦਾ ਹਿਸਾਬ ਕਿਤਾਬ ਹਨਾ ਪੁੱਛ ਕੇ ਦੱਸੋ।
ਹਾਂ ਹਾਂ, ਪੁੱਛ ਕੇ ਦੱਸੂਗਾ, ਉਹ ਕਰੂੰਗਾ, ਜੇ ਕਰੂੰਗਾ ਵੀ 14 ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਗੱਡੀ ਵਾਲਾ ਜਿੱਥੇ ਆਖੇ ਉੱਥੇ ਘਲਾ ਦਾਂਗੇ ਆਪਾਂ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਭਰਾ ਦੀ ਗੱਲ ਖਰੀ ਆ ਇਹ ਵੀ ਆਪਦਾ ਕਿਰਾਏ ਕਰੋਏ ਦਾ ਪਹਿਲਾਂ ਬੰਦੋਬਸਤ ਸੋਚ ਲਿਆ ਕਰੋ, ਆਪਾਂ ਨੂੰ ਇੰਨਾ ਪੈ ਜਾਣਾ।
ਹੂੰ।
ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ।